ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਤਰਨਤਾਰਨ ਦੇ ਪਿੰਡ ਗੋਲਵੜ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਕਰਨ ਦੀ ਸੇਵਾ ਲਈ ਆਪਣੇ ਦੋ ਹਜ਼ਾਰ ਰੁਪਏ ਮੰਗਣ ਤੇ ਉਸ ਦੇ ਸਾਥੀ ਗ੍ਰੰਥੀ ਵੱਲੋਂ ਨੌਜਵਾਨ ਸਾਥੀ ਦਾ ਖੰਜਰ ਮਾਰ ਕੇ ਕਤਲ ਕਰਨ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ, ਜਦਕਿ ਉਸ ਦੇ ਭਰਾ ਨੂੰ ਵੀ ਜ਼ਖਮੀ ਕਰ ਦਿੱਤਾ ਗਿਆ ਦੱਸਿਆ ਜਾਂਦਾ ਹੈ। ਇਸ ਸੰਬੰਧੀ ਥਾਣਾ ਸਿਟੀ ਦੀ ਪੁਲਿਸ ਨੇ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਹਮਲਾਵਰ ਦੇ ਖਿਲਾਫ ਕੇਸ ਦਰਜ ਕਰਕੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਤਰਨਤਾਰਨ ਦੇ ਮੁਰਦਾ ਘਰ ਵਿੱਚ ਰੱਖ ਦਿੱਤਾ ਗਿਆ। ਜਾਣਕਾਰੀ ਦਿੰਦਿਆਂ ਸ੍ਰੀ ਅਕਾਲ ਤਖਤ ਸਾਹਿਬ ਦੇ ਗ੍ਰੰਥੀ ਸਿੰਘ ਸਾਹਿਬ ਮਲਕੀਤ ਸਿੰਘ ਨੇ ਦੱਸਿਆ ਕਿ ਉਸ ਦਾ ਭਤੀਜਾ ਮਨਪ੍ਰੀਤ ਸਿੰਘ ਮੰਨਾ ਸੋਲਾਂ ਸਾਲ, ਪੁੱਤਰ ਰਣਜੀਤ ਸਿੰਘ ਵਾਸੀ ਵਰਪਾਲ ਸ੍ਰੀ ਅਖੰਡ ਪਾਠ ਸਾਹਿਬ ਕਰਦਾ ਸੀ ਤੇ ਐਤਵਾਰ ਨੂੰ ਉਹ ਗੁਰਦੁਆਰਾ ਬਾਬਾ ਅਸ਼ਰਾ ਸਿੰਘ ਗੋਲਵੜ ਵਿਖੇ ਗ੍ਰੰਥੀ ਸ਼ੁਭਕਰਨ ਸਿੰਘ ਪੁੱਤਰ ਮੰਗਲ ਸਿੰਘ ਕੋਲ ਕੀਤੇ ਸ੍ਰੀ ਅਖੰਡ ਪਾਠ ਸਾਹਿਬ ਦੀ ਭੇਟਾ ਵਿੱਚੋਂ ਦੋ ਹਜ਼ਾਰ ਰੁਪਏ ਲੈਣ ਲਈ ਗਿਆ, ਜਦਕਿ ਮਨਪ੍ਰੀਤ ਸਿੰਘ ਨਾਲ ਉਸਦਾ ਭਰਾ ਜਸ਼ਨਪ੍ਰੀਤ ਵੀ ਨਾਲ ਗਿਆ। ਸ਼ੁਭਕਰਨ ਨੇ ਪੈਸੇ ਦੇਣ ਦੀ ਬਜਾਏ ਮਨਪ੍ਰੀਤ ਮੰਨਾ ਦੇ ਜਸ਼ਨਦੀਪ ਸਿੰਘ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ। ਸ਼ੁਭਕਰਨ ਵੱਲੋਂ ਮਨਪ੍ਰੀਤ ਦੀ ਛਾਤੀ 'ਚ ਖੰਜਰ ਮਾਰਿਆ ਗਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਇਸ ਸੰਬੰਧੀ ਪੁਲਿਸ ਵੱਲੋਂ ਪਰਚਾ ਦਰਜ ਕਰਕੇ ਕਾਰਵਾਈ ਆਰੰਭ ਕਰ ਦਿੱਤੀ ਗਈ ਦੱਸੀ ਜਾਂਦੀ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਮਲਕੀਤ ਸਿੰਘ, ਐਡੀਸ਼ਨਲ ਹੈੱਡ ਗ੍ਰੰਥੀ ਸ੍ਰੀ ਅਕਾਲ ਤਖਤ ਸਾਹਿਬ।
ਤੇ ਇੱਕ ਜਿਹੜੇ ਬੱਚੇ ਦੀ ਪਤਾ ਲੱਗਾ ਕਿ ਗ੍ਰੰਥੀ ਵੱਲੋਂ ਕੁਝ ਕਾਰਾ ਕੀਤਾ, ਕੀ ਨਾਮ ਹੁੰਦਾ ਸੀ ਤੇ ਕੀ ਵਾਕਿਆ ਹੋਇਆ?
ਇਹ ਨਾ ਮੇਰੇ ਛੋਟੇ ਬ੍ਰਦਰ ਦਾ ਬੇਟਾ ਸੀ ਮਨਪ੍ਰੀਤ ਸਿੰਘ, ਚੌਦਾਂ ਪੰਦਰਾਂ ਸਾਲ ਦੀ ਉਮਰ, ਪੜ੍ਹਦਾ ਸੀ ਬਾਬਾ ਖੜਕ ਸਿੰਘ ਸਕੂਲ, ਚਾਟੀਵਿੰਡ ਚੌਕ, ਬਾਬਾ ਦੀਪ ਸਿੰਘ ਅੰਮ੍ਰਿਤਸਰ। ਨਾਲ ਪਾਠਾਂ ਦੀਆਂ ਰੌਲਾ ਵੀ ਲਾਉਂਦਾ ਸੀ। ਉਹ ਤੋਂ ਪੈਸਿਆਂ ਦਾ ਲੈਣ ਦੇਣ ਸੀ, ਉਹਦੇ ਕੋਲ ਪੈਸੇ ਲੈਣ ਗਏ, ਉਹਨੇ ਸੱਦਿਆ ਵੀ ਆਪ ਆ। ਬਾਅਦ ਵਿੱਚ ਮੌਕੇ 'ਤੇ ਕੋਈ ਆਪਸ ਵਿੱਚ ਗੱਲਬਾਤ ਹੋ ਗਈ ਆ, ਉਹਨੇ ਖੰਜਰ ਮਾਰਿਆ ਉਹਦੇ ਸਿੱਧਾ ਛਾਤੀ 'ਚ, ਦਿਲ 'ਤੇ ਵੱਜਾ। ਉੱਥੋਂ ਲੈ ਕੇ ਆਪਾਂ ਸੱਤ ਕਿਲੋਮੀਟਰ ਆ ਸਿਵਲ ਹਸਪਤਾਲ ਤਰਨਤਾਰਨ, ਇੱਥੋਂ ਤੱਕ ਲੈ ਕੇ ਆਏ ਆ, ਪਰ ਉਹ ਪਹੁੰਚਦੇ ਪਹੁੰਚਦੇ ਦਮ ਤੋੜ ਗਿਆ। ਬਹੁਤ ਮਾੜੀ ਘਟਨਾ ਹੋਈ ਹੈ। ਅੰਮ੍ਰਿਤਧਾਰੀ ਬੱਚਾ ਸੀ, ਨਿਤਨੇਮੀ ਸੀ, ਗੁਰੂ ਦੀ ਭੈ ਭਾਵਨਾ ਵਾਲਾ ਸੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਜੋ ਇਹਨੇ ਵਾਕਿਆ ਕੀਤਾ?
ਉਹ ਪਰਿਵਾਰ ਦੀ ਮੰਗ ਤਾਂ ਇਹੋ ਹੀ ਹੁੰਦੀ ਆ, ਸਾਰਿਆਂ ਦੀ ਮੰਗ ਹੈ ਵੀ ਇਨਸਾਫ ਮਿਲਣਾ ਚਾਹੀਦਾ। ਮਾੜੀ ਸਥਿਤੀ ਆ।
ਉਹਨੇ ਕੀ ਸੋਚਿਆ ਕਿ ਐਸਾ ਜਿਹੜਾ ਬੱਚੇ ਦੇ ਨਾਲ ਇਹ ਕਾਰਾ ਕੀਤਾ ਕੀ?
ਵਾਹਿਗੁਰੂ ਜਾਣਦਾ ਇਹ ਤਾਂ ਹੁਣ ਉਹ- ਉਹਦਾ ਮਨ ਹੀ ਦੱਸ ਸਕਦਾ। ਉਹਨੂੰ ਕ੍ਰੋਧ ਹਾਵੀ ਹੋ ਗਿਆ ਉਹਦੇ ਤੇ। ਉਹ ਚੰਗਾ ਭਲਾ ਆਉਂਦਾ ਜਾਂਦਾ ਸੀ, ਇਹਨਾਂ ਦੇ ਨਾਲ ਪਾਠ ਵੀ ਕਰਦਾ ਸੀ। ਮੌਕੇ ਤੇ ਮੌਕੇ ਉਹਦੀ ਰਾਖਸ਼ ਬਿਰਤੀ ਜਿਹੜੀ ਆ ਉਹ ਵਰਤ ਗਈ ਆ। ਕਾਲ ਉਹਦੇ ਸਿਰ ਤੇ ਹਾਵੀ ਸੀਗਾ। ਉਹਦਾ ਸਮਾਂ ਆਇਆ ਸੀ ਕੋਈ ਮਾਲਕ ਜਾਣਦਾ ਹੁਣ ਕੀ ਇਹ ਰਜ਼ਾ ਨੂੰ ਆਪਾਂ ਕੀ ਬਿਆਨ ਕਰ।
ਪਿੰਡ?
ਪਿੰਡ ਵਰਪਾਲ।
ਇਹ ਕੀ ਗੱਲਬਾਤ ਹੋਈ ਹੈ, ਕੀ ਸਾਰਾ ਵਾਕਿਆ?
ਇਹ ਜੀ ਕੱਲ੍ਹ ਜੀ ਸਾਡਾ ਭਤੀਜਾ ਸੀ ਇਹ ਮਨਪ੍ਰੀਤ ਸਿੰਘ son of Ranjit Singh. ਇਹ ਕੱਲ੍ਹ ਗੋਲਵੜ ਪਿੰਡ ਦੇ ਵਿੱਚ ਗੁਰਦੁਆਰਾ ਹੈ ਬਾਬਾ ਅਸ਼ਰਾ ਸਿੰਘ ਜੀ ਦਾ, ਅੰਮ੍ਰਿਤਸਰ ਤਰਨਤਾਰਨ ਰੋਡ ਤੇ ਸਥਿਤ ਪਿੰਡ ਗੋਲਵੜ। ਉੱਥੇ ਜੀ ਇਹ ਸਿੰਘ ਸਾਡਾ ਜਿਹੜਾ ਸੀਗਾ ਮਨਪ੍ਰੀਤ ਸਿੰਘ, ਇਹ ਗ੍ਰੰਥੀ ਸਿੰਘ ਸੀ, ਅਖੰਡ ਪਾਠੀ ਸੀ ਔਰ ਡਿਊਟੀਆਂ ਲਾਉਂਦਾ ਸੀ। ਔਰ ਇੱਥੋਂ ਦਾ ਇੱਕ ਅਖੰਡ ਪਾਠੀ ਸਿੰਘ ਸੀਗਾ ਗੋਲਵੜ ਦਾ, ਉਹਦੇ ਕੋਲੋਂ ਇਹਨਾਂ ਦਾ ਇੱਕ ਮਾਇਆ ਦਾ ਹਿਸਾਬ ਕਿਤਾਬ ਸੀ ਲੈਣ ਵਾਲਾ ਜੀ, ਮਾਇਆ ਲੈਣ ਵਾਲੀ ਸੀ ਤੇ ਮਾਇਆ ਲੈਣ ਵਾਸਤੇ ਆਇਆ ਤੇ ਅੱਗੋਂ ਇਹ ਮੁੰਡੇ ਨਿਹੰਗ ਸਿੰਘ ਨੇ ਉਹਨੂੰ, ਸਾਡੇ ਬੱਚੇ ਨੂੰ ਹੱਥੀਂ ਗਲ ਪੈ ਗਿਆ ਉਹਦੇ, ਖੰਜਰ ਮਾਰ ਕੇ ਉਹਦੀ ਮੌਕੇ ਤੇ ਮੌਤ ਕਰਤੀ ਸਾਡੇ ਭਤੀਜੇ ਦੀ। ਸਾਡੇ ਸਤਿਕਾਰਯੋਗ ਨੇ ਸਿੰਘ ਸਾਹਿਬ ਵੱਡੇ ਭਾਈ ਸਾਹਿਬ ਹੈੱਡ ਗ੍ਰੰਥੀ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਭਾਈ ਮਲਕੀਤ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ, ਉਹਨਾਂ ਤੋਂ ਛੋਟੇ ਭਾਈ ਦਾ ਬੇਟਾ ਸੀ ਇਹ, ਸਾਡੇ ਤਾਈ ਦੇ ਲੜਕੇ ਨੇ ਜੀ। ਸਾਡਾ ਪਰਿਵਾਰ ਹੈ ਜੀ ਨਗਰ ਤੋਂ ਔਰ ਬਹੁਤ ਮਾੜਾ ਕੰਮ ਉਸ ਸ਼ਖਸ ਨੇ ਕੀਤਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜਲਦੀ ਤੋਂ ਜਲਦੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲੇ, ਕਿਉਂਕਿ ਸਾਡਾ ਬੇਟਾ ਜਿਹੜਾ ਬੱਚਾ ਸੀ ਉਹ ਦਸਵੀਂ ਕਲਾਸ 'ਚ ਪ- ਵਿਦਿਆਰਥੀ ਸੀ, ਸੋਲਾਂ ਸਾਲ ਉਮਰ ਸੀ, ਅੰਮ੍ਰਿਤਧਾਰੀ ਗੁਰਸਿੱਖ ਸੀ, ਕਲਗੀਧਰ ਪਾਤਸ਼ਾਹੀ ਦਾ ਪੰਜਾਂ ਪਿਆਰਿਆਂ ਪਾਸੋਂ ਕੌਲ ਲੈ ਕੇ ਅੰਮ੍ਰਿਤਪਾਨ ਕੀਤਾ ਸੀ, ਬਾਣੀ ਬਾਣੇ ਦਾ ਪ੍ਰਪੱਕ ਸੀ ਔਰ ਅਨਭੋਲ ਹੀ ਉਹਦੀ ਮੌਤ ਹੋ ਗਈ ਹੈ। ਬਹੁਤ ਵੱਡਾ ਦੁੱਖ ਹੈ। ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਸਾਡੀ ਇਸ ਗੱਲ ਦੀ ਹੈਲਪ ਕਰੇ। ਵਾਹਿਗੁਰੂ ਜੀ ਕਾ ਖਾਲਸਾ।
ਹੋਈ ਕਿ ਨਹੀਂ ਹੋਈ?
ਕੱਲ ਕਰੀਬ ਚਾਰ ਵਜੇ ਜਿਹੜਾ ਹੈਗਾ ਜੀ ਮਦਈ ਮੁਕੱਦਮਾ ਜਸ਼ਨਦੀਪ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਵਰਪਾਲ, ਇਹ ਤੇ ਇਹਦਾ ਭਰਾ ਮਨਪ੍ਰੀਤ ਮੰਨੂ ਪੁੱਤਰ ਰਣਜੀਤ ਸਿੰਘ, ਇਹ ਆਪਣੇ ਇੱਕ ਦੋਸਤ ਦੇ ਨਾਲ ਆਏ ਸੀ। ਇਹ ਦੋਵੇਂ ਜਿਹੜੇ ਆ ਅਖੰਡ ਪਾਠ ਸਾਹਿਬ ਦਾ ਕੰਮ ਕਰਦੇ ਸੀ। ਇਹਨਾਂ ਦਾ ਇੱਕ ਦੋਸਤ ਸੀ ਜਿਹੜਾ ਜਿਹੜਾ ਦੋਸ਼ੀ ਆ ਸ਼ੁਭਕਰਨ ਸਿੰਘ, ਇਹ ਸਰਦਾਈ ਦੀ ਦੁਕਾਨ ਲਾਉਂਦਾ ਵਾ ਅੱਛੇ ਬਾਬਾ ਅਛਰ ਸਿੰਘ ਗੇਟ ਦੇ ਲਾਗੇ ਗੋਲਵੜ ਸਾਹਿਬ। ਉਹ ਜਦੋਂ ਇਹਨਾਂ ਨੇ ਪੈਸੇ ਲੈਣੇ ਸੀ, ਇਹ ਪੈਸੇ ਲੈਣ ਵਾਸਤੇ ਉਹਦੇ ਕੋਲ ਮੰਗਣ ਆਏ ਕਿ ਸਾਡੇ ਜਿਹੜੇ ਆ ਡਿਊਟੀਆਂ ਦੇ ਪੈਸੇ ਦੇ ਦੇ। ਉਹਨੇ ਪਹਿਲਾਂ ਤਾਂ ਤੈਸ਼ 'ਚ ਆਇਆ ਕਿ ਮੈਂ ਪੈਸੇ ਨਹੀਂ ਦੇਣੇ, ਜੋ ਕਰਨਾ ਕਰ ਲਓ। ਪਹਿਲਾਂ ਤਾਂ ਉਹਨਾਂ ਡੰ- ਡੰਡਾ ਚੁੱਕ ਕੇ ਜਿਹੜਾ ਉਹ ਮਦਈ ਮੁਕੱਦਮਾ ਜਸ਼ਨਦੀਪ ਹੈ ਉਹਦੇ ਸਿਰ 'ਚ ਮਾਰਿਆ। ਬਾਅਦ ਦੇ ਵਿੱਚ ਜਦੋਂ ਦਾ ਭਰਾ, ਜਿਹਦੀ ਉਮਰ ਮਨਪ੍ਰੀਤ ਮੰਨੂ ਕਰੀਬ ਸੋਲਾਂ ਸਾਲ ਆ, ਉਹ ਆਪਣੇ ਭਰਾ ਦੇ ਛਡਾਉਣ ਲੱਗਾ ਗਾੜੀ ਹੋਇਆ ਤੇ ਜਿਹੜਾ ਸ਼ੁਭਦੀਪ ਹੈ, ਅ, ਸ਼ੁਭਕਰਨ ਹੈ, ਇਹਨੇ ਆਪਣੇ ਖੰਜਰ ਸੀ ਇਹਦੇ ਕੋਲ ਜਿਹੜਾ ਇਹਨੇ ਪਰਨੇ ਲੱਕ ਨਾਲ ਬੱਧਾ ਸੀ, ਉਹ ਚੜਾਇਆ ਸੀ। ਖੰਜਰ ਕੱਢ ਕੇ ਇਹਨੇ ਉਹਦੇ ਸਿੱਧਾ ਮਾਰਿਆ ਛਾਤੀ ਤੇ, ਗਹਿਰਾ ਜ਼ਖਮ ਹੋਣ ਕਰਕੇ ਉਹਦੀ ਜਿਹੜੀ ਹਸਪਤਾਲ ਪਹੁੰਚ ਕੇ ਸਿਵਲ ਹਸਪਤਾਲ ਮੌਤ ਹੋ ਗਈ ਸੀ। ਜਿਹੜਾ ਇੱਥੇ ਕੱਲ੍ਹ ਉਹਦੇ ਬਿਆਨ ਤੇ ਮੁੱਖ ਅਫਸਰ ਥਾਣਾ ਸਿਟੀ ਵੱਲੋਂ ਉਹਦੇ ਭਰਾ ਦੇ ਬਿਆਨ ਤੇ ਜਿਹੜਾ ਸ਼ੁਭਕਰਨ ਸਿੰਘ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ, ਜਿਸ 'ਚ ਦੋਸ਼ੀ ਦੇ ਜਿਹੜੇ ਉਹ ਰੇਡ ਕੀਤੇ ਜਾ ਰਹੇ ਨੇ। ਦੋਸ਼ੀ ਹੁਣ ਹਾਲ ਦੀ ਘੜੀ ਫਰਾਰ ਹੈ। ਜਲਦੀ ਤੋਂ ਜਲਦੀ ਉਹਨੂੰ ਗ੍ਰਿਫਤਾਰ ਕਰਕੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਊ।
ਇਹ ਕੀ ਕੰਮ?